ਸਾਡੇ Punjab ਦੇ ਵਿੱਚ ਇੱਕ ਪੱਚੀ ਹਜ਼ਾਰ ਏਕੜ ਨੂੰ ਸਿੱਧੀ ਸੱਟ ਮਾਰ ਦਿੱਤੀ ਹੈ ਵੀ Punjab ਦੀ ਇਹ ਆਕੂਪੇਸ਼ਨ ਹੈ। ਜਿਵੇਂ ਕਿਸੇ ਖਿੱਤੇ ਦੇ ਵਿੱਚ ਇੱਕ ਸੱਭਿਅਤਾ ਉਜਾੜ ਕੇ ਕਿਸੇ ਦੂਸਰੇ ਏਰੀਏ ਨੂੰ ਲਿਆ ਕੇ ਉੱਥੇ ਸੁੱਟ ਦੇਣਾ, ਔਰ ਕਿੱਥੇ ਜਿਹੜਾ ਪਹਿਲਾਂ ਹੀ ਜਿਹੜੇ ਲੁਧਿਆਣੇ ਨੂੰ ਤੁਹਾਨੂੰ ਰੋਕਣਾ ਚਾਹੀਦਾ ਆ, ਵਰਲਡ ਦਾ ਪੋਲਿਊਟਡ ਖਿੱਤਾ ਆ, ਇੰਡੀਆ ਦਾ ਚੌਥਾ ਪੋਲਿਊਟਡ ਖਿੱਤਾ ਆ, ਤੁਸੀਂ ਉਹਦੇ ਵਿੱਚ ਇੱਕ ਬੰਬ ਦੇ ਢੇਰ ਤੇ ਜਿਹੜਾ ਸ਼ਹਿਰ ਬੈਠਾ ਆ ਉਹਦੇ ਗਵਾਂਢ ਦੇ ਵਿੱਚ ਪੱਚੀ ਹਜ਼ਾਰ ਕਿੱਲੇ ਦੀ ਸੱਟ ਮਾਰਨ ਲੱਗੇ ਹੋ ਔਰ ਉਹਨੂੰ ਲਿਖਦੇ ਹੋ ਬਈ ਇੱਥੇ ਇੰਡਸਟਰੀਅਲ ਪਾਰਕ ਬਣਨਗੀਆਂ, ਇੰਟੀਗ੍ਰੇਟਿਡ ਪਾਰਕ ਬਣਨਗੀਆਂ, ਔਰ ਉਹਦੇ ਵਿੱਚ ਤੁਸੀਂ ਜਿੱਦੀਆਂ ਮਰਜ਼ੀ ਚੰਗੀਆਂ ਗੱਲਾਂ ਕਰੀ ਜਾਓ। ਤੁਹਾਡੀ ਪਾਲਿਸੀ 'ਚ ਲਿਖਿਆ ਪ੍ਰਾਈਵੇਟ ਪਲੇਅਰ ਆਉਣਗੇ, ਤੁਹਾਡੀ ਪਾਲਿਸੀ ਤੋਂ ਪਤਾ ਲੱਗਦਾ ਆ ਵੀ ਉਹ ਜਿਹੜੀ ਲੈਂਡ ਐਕੁਜੀਸ਼ਨ ਆ ਉਹ ਫੋਰਸੀਬਲੀ ਵੀ ਹੋਊਗੀ।
ਹੂੰ
ਲੋਕਾਂ ਦੀ ਉਹਦੇ ਵਿੱਚ ਕਿਸੇ ਦਾ ਮਨ ਹੈ, ਕਿਸੇ ਦਾ ਨਹੀਂ ਹੈ, ਨਹੀਂ ਧੱਕੇ ਨਾਲ ਉਹ ਜ਼ਮੀਨ ਜਿਹੜੀ ਆ ਤੁਸੀਂ ਅਕਵਾਇਰ ਕਰੋਗੇ।
ਧੱਕੇ ਨਾਲ ਲਈ ਜਾਓ।
ਕਿਉਂ? ਹੁਣ ਸਾਡੇ Punjab ਦੇ ਵਿੱਚ ਤਾਂ ਸਾਡੀ ਪਾਪੂਲੇਸ਼ਨ ਘਟਣ ਡਈ ਆ, ਸਾਡੇ ਪਿੰਡਾਂ ਦੇ ਵਿੱਚ ਤੇ ਜਿੰਦੇ ਲੱਗੇ ਆ। ਸਾਡੀ ਜਨਰੇਸ਼ਨ ਪਿੰਡਾਂ ਨੂੰ ਛੱਡੋ, ਸ਼ਹਿਰਾਂ ਦੀ ਵੀ ਜਿਹੜੀ ਹੈ ਉਹ ਹੁਣ ਆਪਣੇ ਲਈ ਪਹਿਲਾਂ ਤੋਂ ਹੀ ਸਾਡਾ ਰਿਵਾਜ ਆ, ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਅਸੀਂ ਜਾ ਰਹੇ ਹਾਂ, ਉੱਥੇ ਮਿਹਨਤ ਕਰਦੇ ਪਏ ਹਾਂ। ਫਿਰ ਇਹ ਪੱਚੀ ਹਜ਼ਾਰ ਏਕੜ ਕਿਹਨਾਂ ਦੇ ਲਈ?
ਹੂੰ ਜਿਹੜਾ ਜਿਹੜਾ ਲੋਕ ਲੋਕਾਂ ਦੇ ਲਈ ਇਦਾਂ ਆਫਰਾਂ ਦਿੱਤੀਆਂ ਜਾ ਰਹੀਆਂ, ਇਹ ਜ਼ਿਮਨੀ ਚੋਣ ਦੇ ਵਿੱਚ ਵੀ ਸੀਐਮ ਸਾਹਿਬ ਖੁਦ ਵੀ ਬੋਲਦੇ ਆ, ਜਿਹੜਾ ਪੱਚੀ ਹਜ਼ਾਰ ਏਕੜ ਐਕਵਾਇਰ ਕਰਨਾ, ਮਤਲਬ ਇਹ ਇਹ ਵੀ ਇੱਕ ਵੱਡਾ ਮੁੱਦਾ, ਉਹ ਤਾਂ ਇਦਾਂ ਪੇਸ਼ ਕਰ ਰਹੇ ਵੀ Punjab ਹੁਣ ਸਵਰਗ ਬਣ ਜਾਊਗਾ, ਲੁਧਿਆਣਾ ਖਾਸ ਕਰਕੇ ਸਵਰਗ ਬਣਾ ਦਿੱਤਾ ਜਾਊਗਾ ਜਦੋਂ ਪੱਚੀ ਹਜ਼ਾਰ ਏਕੜ ਅਸੀਂ ਲਵਾਂਗੇ ਲੋਕਾਂ ਤੋਂ।
ਇਹ
ਉਹਨਾਂ ਲਈ ਉਹ ਜਿਹੜਾ ਮਰਜ਼ੀ ਖਿੱਤਾ ਲੈ ਲੈਣ, ਚਾਹੇ ਉਹ ਆਪਦਾ ਕੋਈ ਛੋਟਾ ਜਿਹਾ ਦੁਕਾਨ ਲੈ ਲੈਣ, ਚਾਹੇ ਕੋਈ ਕਮਰਸ਼ੀਅਲ ਜਗ੍ਹਾ ਲੈ ਲੈਣ, ਚਾਹੇ ਉੱਥੇ ਫਲੈਟ ਪਾ ਕੇ ਰਹੀ ਜਾਣ, ਅਸੀਂ ਤਾਂ ਲੋਕਾਂ ਨੂੰ ਉਸ ਨਰਕ ਚੋਂ ਕੱਢ ਰਹੇ ਹਾਂ।
ਦੇਖੋ, ਜਿਹੜੇ Punjab ਇੱਕ ਬਹੁਤ ਅਮੀਰ ਕੌਮ ਆ, ਇਹ ਅਮੀਰ ਕਿਉਂ ਆ? ਅਸੀਂ ਆਪਣੀ ਮਿੱਟੀ ਤੇ ਪਾਣੀ ਕਰਕੇ ਅਮੀਰ ਆ।
ਹੂੰ
ਇਹ ਸਰਕਾਰ ਸਾਨੂੰ ਚਮਕੌਰ ਸਾਹਿਬ ਆ ਕੇ ਕਹਿੰਦੀ ਆ ਵੀ ਅਸੀਂ ਤੁਹਾਨੂੰ ਪਾਣੀ ਦਵਾਂਗੇ, ਅਸੀਂ ਤਾਂ ਪਾਣੀਆਂ ਦੇ ਮਾਲਕ ਆ, ਸਾਡੇ ਕੋਲ ਤਾਂ ਪਾਣੀ ਹੈਗਾ ਹੀ ਆ, ਅਸੀਂ ਤੁਹਾਨੂੰ ਪਾਣੀ ਦਵਾਂਗੇ ਔਰ ਉਹ ਪਾਣੀ ਤੁਹਾਡੇ ਪੀਣ ਲਾਇਕ ਨਹੀਂ ਹੋਊਗਾ, ਡੰਗਰਾਂ ਜੋਗਾ ਹੋਊਗਾ। ਇਹ ਪਬਲਿਕ ਹੀਅਰਿੰਗ ਦੇ ਵਿੱਚ ਫੈਕਟਰੀ ਦੇ ਮਾਲਕ ਨੇ ਕਿਹਾ ਔਰ ਇਹੀ ਸਰਕਾਰ ਦੀ ਬੋਲੀ ਹੈ। ਇਸੇ ਤਰੀਕੇ ਦੇ ਨਾਲ ਜ਼ਮੀਨਾਂ ਦੇ ਮਾਲਕਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਮੱਝ ਖੜੀ ਕਰਨ ਜੋਗਾ ਥਾਂ ਵਿੱਚ ਦੇ ਦਿਆਂਗੇ, ਅਸੀਂ ਤਾਂ ਮਾਲਕ ਹੈ।
ਹੂੰ
ਗੱਲ ਤਾਂ ਇਹ ਹੈ ਵੀ ਦਿੱਲੀ ਤੋਂ ਕਟੜਾ ਨੂੰ ਇੱਕ ਹਾਈਵੇ ਆ ਗਿਆ। ਹੁਣ Punjab ਦੀਆਂ ਜਿਹੜੀਆਂ ਇੱਕ ਆਪਣੀ ਇੱਕ ਹੋਂਦ ਹੈ, ਆਪਣੀ ਸਾਡੀ ਇੱਕ ਸਾਡੇ ਸ਼ਹਿਰੀਕਰਨ ਤੇ ਪੇਂਡੂ ਦਾ ਇੱਕ ਬੜਾ ਕਲੋਜ਼ ਨਿਟ ਸਰਕਲ ਆ, ਉਹਦੇ ਉੱਤੇ ਇਹਨਾਂ ਨੇ ਪੱਚੀ ਹਜ਼ਾਰ ਏਕੜ ਨੂੰ ਮਾਰਕ ਕਰ ਲਿਆ ਬਈ ਦਿੱਲੀ ਤੋਂ ਢਾਈ ਘੰਟੇ ਦੋ ਘੰਟੇ ਦੂਰ, ਕਿਉਂਕਿ ਜਿਹੜੇ ਇਸ ਵੇਲੇ ਦਿੱਲੀਓਂ ਉੱਠ ਕੇ ਇੱਥੇ ਆਇਆ ਮੁੱਖ ਮੰਤਰੀ, ਉੱਥੇ ਕੋਰਟ ਨੇ ਕਹਿ ਦਿੱਤਾ ਵੀ ਤੂੰ ਕਾਬਲ ਨਹੀਂ ਆ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣ ਦੇ, ਇਸ ਕਰਕੇ ਅਸਤੀਫਾ ਦੇਣਾ ਪਿਆ। ਉਹ ਹੁਣ ਸਾਡੀਆਂ ਏਜੰਸੀਆਂ ਇਹੋ ਜਿਹੀਆਂ ਨੇ ਵੀ ਅੱਧੀ ਸਟੇਟ ਦਾ ਮੁੱਖ ਮੰਤਰੀ ਹੁਣ ਪੂਰੀ ਸਟੇਟ ਤੇ ਕਾਬਜ਼ ਹੋ ਗਿਆ। ਇਹ ਲੋਕ ਸਾਡੇ ਪੱਚੀ ਹਜ਼ਾਰ ਕਿੱਲੇ ਨੂੰ ਐਡਵਰਟਾਈਜ਼ ਕਰਕੇ ਦਿੱਲੀ ਵਾਲਿਆਂ ਨੂੰ ਵੇਚਣਗੇ, ਉੱਥੇ ਤੀਹ ਤੀਹ ਗਜ ਵਾਲੇ ਇੱਥੇ ਪੰਜ ਸੌ ਪੰਜ ਸੌ ਗਜ ਦੇ ਪਲਾਟ ਲੈ ਕੇ ਇਹ ਸਾਡੇ ਪੂਰੇ ਦੀ ਪੂਰੀ ਸਟੇਟ ਦੇ ਵਿੱਚ ਇੱਕ ਆਈਲੈਂਡ ਕਹਿ ਲਓ ਪੱਚੀ ਹਜ਼ਾਰ ਖਿੱਤੇ ਦਾ, ਇਹ ਉਹਨਾਂ ਲੋਕਾਂ ਨੂੰ ਹੈ। ਸਾਡੇ ਕੋਲ
ਜਾਣੀ ਕਿ ਇਹ
Punjab ਤੇ ਬਾਹਰਲਿਆਂ ਦਾ ਕਬਜ਼ਾ ਕਰਾਉਣ ਦੀ ਤਿਆਰੀ ਕੀਤੀ ਜਾ ਰਹੀ।
ਦੇਖੋ ਬੜਾ ਨੈਚੁਰਲ ਹੈ, ਤੁਹਾਡੇ ਕੋਲੋਂ ਜਦੋਂ ਪੰਜ ਹਜ਼ਾਰ ਕਿੱਲੇ ਦੀ ਜ਼ਮੀਨ ਲੈ ਲਈ ਪੰਜ ਹਜ਼ਾਰ ਰੁਪਈਏ ਗਜ ਦੀ, ਤੇ ਜਦੋਂ ਵੇਚਣੀ ਉਹ ਇੱਕ ਲੱਖ ਰੁਪਈਏ ਨੂੰ ਆ, ਉਹਨੂੰ ਕੌਣ ਲਊਗਾ?
ਅਸੀਂ ਆਪਣਾ ਕਿੱਲਾ ਵੇਚ ਕੇ ਪੰਜ ਸੌ ਗਜ ਨਹੀਂ ਨਾ ਲਵਾਂਗੇ, ਉਹ ਤਾਂ ਸਾਨੂੰ ਇੱਕ ਪਲਾਟ ਮਿਲ ਗਿਆ। ਬਾਕੀ ਜ਼ਮੀਨ ਉਹ ਲੈਣਗੇ ਜਿਨ੍ਹਾਂ ਦੀ ਜ਼ਮੀਨ ਸਾਡੇ ਨਾਲੋਂ ਮਹਿੰਗੀ ਵਿਕਣੀ ਹੈ। ਔਰ ਇਹਦੀ ਐਗਜ਼ਾਮਪਲ ਜਿਹੜੀ ਆ, ਤੁਸੀਂ ਮੇਰਠ ਦੀ ਐਗਜ਼ਾਮਪਲ ਲੈ ਲਓ, ਇਧਰੋਂ ਹਰਿਆਣੇ ਦੇ ਤੇਰਾਂ ਜ਼ਿਲ੍ਹੇ ਐਨਸੀਆਰ ਚ ਪਾ ਦਿੱਤੇ ਆ। ਸਾਨੂੰ ਉਸ ਮਾਡਲ ਨੂੰ ਸਮਝਣਾ ਪਊਗਾ। ਦਿੱਲੀ ਕੂੜੇ ਦੇ ਢੇਰਾਂ ਦੇ ਵਿੱਚ ਪਈ ਹੈ, ਆਲੇ ਦੁਆਲੇ ਕੂੜੇ ਦੇ ਢੇਰ ਹੈ। ਉਹਨਾਂ ਲੋਕਾਂ ਨੂੰ ਹੁਣ ਕਿੱਥੇ ਪਲਾਟ ਦੇਣੇ ਨੇ? ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ, ਨਾ ਰਾਜਸਥਾਨ ਦੇਣ ਨੂੰ ਤਿਆਰ ਆ, ਨਾ ਯੂਪੀ ਦੇਣ ਨੂੰ ਤਿਆਰ ਹੈ। ਅਗਲੇ ਸਿਆਣੇ ਨੇ, ਹਰਿਆਣੇ ਵਾਲੇ ਘੱਟ ਸਿਆਣੇ ਹੋਣਗੇ। ਹਰਿਆਣੇ ਵਾਲਿਆਂ ਨੇ ਆਪਣੇ ਤੇਰਾਂ ਜ਼ਿਲ੍ਹੇ ਐਨਸੀਆਰ ਚ ਪਾਤੇ। ਉਸ ਤੋਂ ਬਾਅਦ ਅਗਲੀ ਡੈਫੀਨੇਸ਼ਨ ਸੈਟੇਲਾਈਟ ਟਾਊਨ ਦੀ ਆ ਜਾਂਦੀ ਹੈ ਵੀ ਦਿੱਲੀ ਦੇ ਬਾਹਰ ਇੱਕ ਸੈਟੇਲਾਈਟ ਟਾਊਨ। ਜਦੋਂ ਜਦੋਂ ਏਰੀਆ ਹੁਣ ਤਿੰਨ ਸੌ ਪੈਂਹਠ ਕਿਲੋਮੀਟਰ ਤੇ ਨਹੀਂ ਅਸੀਂ ਬੈਠੇ, ਹੁਣ ਅਸੀਂ ਦਿੱਲੀ ਤੋਂ ਹਾਈਵੇ ਬਣਨ ਤੋਂ ਬਾਅਦ ਦੋ ਘੰਟੇ ਦੂਰ ਬੈਠੇ ਆ। ਦੋ ਘੰਟੇ ਦੂਰ ਆਰਾਮ ਨਾਲ ਕਿਹਾ ਜਾ ਸਕਦਾ ਆ ਜਾਓ ਜੀ Punjab 'ਚ, ਤੁਹਾਨੂੰ ਉੱਥੇ ਸਾਫ਼ ਪਾਣੀ ਆ, ਸਾਫ਼ ਹਵਾ ਆ। ਦਿੱਲੀ ਦੇ ਕੰਪੈਰੀਜ਼ਨ 'ਚ ਮੈਂ ਕਹਿ ਰਿਹਾ, ਸਾਡੇ ਆਪਣੇ ਮੁੱਦੇ ਹੈਗੇ ਆ। ਇਸ ਕਰਕੇ ਇਸ ਏਰੀਏ ਨੂੰ ਲੈਂਡ ਬਿਲਡਰ ਮਾਫੀਆ ਦੇ ਨਾਲ ਰਲ ਕੇ, ਔਰ ਇਹ ਕੋਈ ਇਹ ਕੋਈ ਦੋ ਦਿਨਾਂ ਤਿੰਨ ਦਿਨਾਂ ਦੀ ਗੱਲ ਨਹੀਂ ਆ, ਇਹ ਡੇਢ ਸਾਲ ਦੀ ਬਚੀ ਹੋਈ ਸਰਕਾਰ ਦਾ ਸਮਾਂ ਆ, ਇਹ ਵੀਹ ਸਾਲ ਦਾ ਸੌਦਾ ਸਾਡੇ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਆ ਨਾ ਸੋਮਿਆਂ ਦਾ ਸੌਦਾ ਮਾਰਨਾ, Punjab ਨੂੰ ਅੱਖੋਂ ਪਰੋਖੇ ਕਰਕੇ ਕਿਸੇ ਨੂੰ ਲੋੜ ਹੈ ਉਹਨਾਂ ਦੇ ਲਈ ਇੱਥੇ ਸਟੇਟ ਕੱਟਣ ਲੱਗੇ ਆ। ਔਰ ਇਹ ਮਾਡਲ ਅਸੀਂ ਇਹ ਅਸੀਂ ਜ਼ੀਰਕਪੁਰ ਵੇਖ ਲਿਆ ਅੱਗੇ। ਜੇ ਤੁਸੀਂ ਗੂਗਲ ਤੇ ਜਾ ਕੇ ਏ ਆਈ ਇੰਟਰਪ੍ਰੀਟੇਸ਼ਨ ਦੇ ਨਾਲ ਇੱਕ ਸੈਟੇਲਾਈਟ ਟਾਊਨ ਕੱਢੋ ਤੇ ਉਹ 'ਚ ਜ਼ੀਰਕਪੁਰ ਨਿਕਲ ਕੇ ਆਉਂਦਾ ਹੈ, ਦਿੱਲੀ ਦਾ ਸੈਟੇਲਾਈਟ ਟਾਊਨ। ਔਰ ਹੋਰ ਡਰਾਵਣੀ ਗੱਲ ਇਹ ਹੈ, ਇਹ ਕੱਲ ਨੂੰ ਕੋਈ ਵੱਡੀ ਗੱਲ ਨਹੀਂ ਵੀ ਇਹ ਕਹਿ ਦੇਣ ਜੀ ਅਸੀਂ ਆਹ ਵੀ ਖਿੱਤਾ ਐਨਸੀਆਰ ਚ ਪਵਾਉਣਾ।
ਹੂੰ
ਪੂਰੇ ਭਾਰਤ ਦੇ ਵਿੱਚ ਤੁਹਾਡਾ ਖਿੱਤਾ ਉਦੋਂ ਚਲਿਆ ਜਾਂਦਾ ਹੈ ਜਦੋਂ ਉਹ ਯੂਟੀ ਬਣਿਆ ਜਾਂਦਾ ਹੈ, ਜਦੋਂ ਐਨਸੀਆਰ ਬਣ ਜਾਂਦਾ ਹੈ। ਔਰ ਉਹ ਐਨਸੀਆਰ ਸਿਰਫ ਕਹਿਣ ਲਈ ਐਨਸੀਆਰ ਨਹੀਂ ਹੁੰਦਾ, ਸਾਡੀ ਪਾਰਲੀਮੈਂਟ ਹੁਣ ਬਹੁਤ ਸਾਰੇ ਕਾਨੂੰਨ ਵੀ ਇਦਾਂ ਦੇ ਬਣਾਉਂਦੀ ਹੈ ਜਿਹੜੇ ਐਨਸੀਆਰ ਤੇ ਲਾਗੂ ਹੁੰਦੇ ਆ। ਅਸੀਂ
ਮਤਲਬ ਸੂਬੇ ਦੀਆਂ ਸਾਰੀਆਂ ਚੀਜ਼ਾਂ, ਸੂਬੇ ਦੀ ਚੁਣੀ ਹੋਈ ਸਰਕਾਰ, ਉਹਦਾ ਕੰਟਰੋਲ ਜਿਵੇਂ ਚੰਡੀਗੜ੍ਹ ਦੇ ਉੱਪਰ ਨਹੀਂ ਰਿਹਾ Punjab ਦਾ, ਉਵੇਂ ਜਿਵੇਂ ਐਨਸੀਆਰ ਅਜੇ ਕੱਲ੍ਹ ਲੁਧਿਆਣਾ ਐਨਸੀਆਰ ਬਣ ਜਾਂਦਾ, Punjab ਦੀ ਸਰਕਾਰ, Punjab ਦਾ ਪ੍ਰਸ਼ਾਸਨ ਜੇ ਕੇਂਦਰ ਕੋਈ ਕਾਨੂੰਨ ਬਣਾਊ ਉਹ ਤੇ ਲਾਗੂ ਕਰਨਗੇ ਤੇ Punjab ਦਾ ਲੁਧਿਆਣਾ Punjab ਤੋਂ ਖੋਲਿਆ ਜਾਊ।
ਬਿਲਕੁਲ ਬਿਲਕੁਲ। ਦੇਖੋ ਇਹ ਇਹਦੇ ਚ ਨਾ ਇਹ ਇੱਕ ਹੁੰਦਾ ਆ ਸਿੱਧਾ ਖੋਹ ਲੈਣਾ, ਉਹ ਥੋੜਾ ਔਖਾ ਤਰੀਕਾ ਆ, ਉਹ ਥੋੜਾ ਮੁਸ਼ਕਲ ਹੈ।
ਚੰਡੀਗੜ੍ਹ ਵੀ ਤਾਂ ਤਰੀਕੇ ਦੇ ਨਾਲ ਹੀ।
ਹਾਂਜੀ ਹਾਂਜੀ, ਇਹ ਇੱਕ ਵੱਖਰਾ ਤਰੀਕਾ ਬਣ ਗਿਆ ਵੀ ਹੁਣ ਐਨਸੀਆਰ ਆ ਗਿਆ, ਹੁਣ ਇਹਦੇ ਵਿੱਚ ਕਿਹੜੇ ਮਾਡਲ ਦੀ ਗੱਡੀ ਵੜੂਗੀ, ਕਿਹੜੇ ਮਾਡਲ ਦੀ ਨਿਕਲੂਗੀ, ਉਹ ਦਿੱਲੀ ਡਿਸਾਈਡ ਕਰੂਗਾ।
ਹੂੰ ਮਤਲਬ ਲੁਧਿਆਣਾ ਦਿੱਲੀ ਨੂੰ ਦੇਣ ਦੀ ਪੂਰੀ ਫੁੱਲ ਤਿਆਰੀ ਹੈ।
ਬਿਲਕੁਲ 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 ਬਿਲਕੁਲ। ਇੱਕ ਇੱਕ ਜੇ ਆਪਾਂ ਹਾਂ ਜੇ ਆਪਾਂ ਉਹਨੂੰ ਸਿੱਧੇ ਲਫ਼ਜ਼ਾਂ 'ਚ ਕਹੀਏ, ਆਪਾਂ ਬਰੀਕੀਆਂ 'ਚ ਨਾ, ਕਿਉਂਕਿ ਜੇ ਤਾਂ ਅਸੀਂ ਸਮਝਣ 'ਚ ਪੈ ਗਏ ਜਾਂ ਨੂੰ ਸੱਟ ਵੱਜ ਜਾਣੀ ਹੈ। ਇਸ ਵੇਲੇ ਸਾਰਿਆਂ ਨਾਲੋਂ ਵੱਡੀ ਹਾਂਜੀ ਹਾਂਜੀ ਹਾਂਜੀ, ਮੈਨੂੰ ਆਪਣੇ ਪੰਜਾਬੀਆਂ ਦਾ ਭਰਾਵਾਂ ਦਾ ਪਤਾ ਹੈ, ਅਸੀਂ ਆਪਸ 'ਚ ਬਹੁਤ ਬਹਿਸਦੇ ਹਾਂ।
ਤੱਕ ਲੋਕਾਂ ਨੇ ਸਮਝਣਾ।
ਅਸੀਂ ਦੋ ਜਾਂ ਤਿੰਨ ਸਾਲ ਬਾਅਦ ਸਾਰੇ ਸਹਿਮਤ ਹੋ ਜਾਂਦੇ ਹਾਂ। ਅਸੀਂ ਇੱਕ ਦੂਜੇ ਨੂੰ ਵੀ ਕਹਿ ਦਿੰਦੇ ਹਾਂ ਯਾਰ ਉਦੋਂ ਨਹੀਂ ਸੀ ਮੈਂ ਸਮਝਿਆ।
ਮੁੱਦਾ ਇਹ ਨਹੀਂ ਹੈ ਵੀ Panjabi ਸਮਝਣਗੇ ਨਹੀਂ, ਮੁੱਦਾ ਇਹ ਹੈ ਵੀ ਸਮੇਂ ਸਿਰ ਸਮਝਾਂਗੇ ਕਿ ਨਹੀਂ ਸਮਝਾਂਗੇ।
ਇਹ ਜਿਹੜੀ ਚੌਵੀ ਹਜ਼ਾਰ ਏਕੜ ਦੀ ਜਾਂ ਪੱਚੀ ਹਜ਼ਾਰ ਏਕੜ ਦੀ ਲੁਧਿਆਣੇ ਦੀ ਗੱਲ ਕਰਦੇ ਹਾਂ ਆਪਾਂ, ਵੀ ਇਹ ਇਹ ਅਰਬਨ ਸਟੇਟਾਂ ਨੂੰ ਦੇ ਦਿੱਤੀ ਜਾਣੀ ਹੈ ਪੱਚੀ ਹਜ਼ਾਰ ਏਕੜ ਲੁਧਿਆਣੇ ਦੀ ਜ਼ਮੀਨ ਇਹ ਇੱਥੇ ਤਾਂ ਖੜਨ ਵਾਲਾ ਮੁੱਦਾ ਤਾਂ ਲੱਗਦਾ ਨਹੀਂ, ਕਿਉਂਕਿ ਦਿੱਲੀ ਬਹੁਤ ਵੱਡਾ ਇਲਾਕਾ ਹੈਗਾ।
ਜੀ,
ਦਿੱਲੀ ਦੇ ਜਿਹੜੇ ਪੰਜਾਹ ਪੰਜਾਹ ਸੌ ਸੌ ਗਜ਼ ਦੇ ਪਲਾਟਾਂ ਦੇ ਵਿੱਚ ਰਹਿੰਦੇ ਨੇ ਲੋਕ, ਉਹਨਾਂ ਨੂੰ ਜਦੋਂ ਇੱਥੇ ਹਜ਼ਾਰ ਗਜ਼ ਦਾ ਪਲਾਟ ਅੱਧੀ ਕੀਮਤ ਤੇ ਮਿਲੇਗਾ ਜਾਂ ਚੌਥਾਈ ਕੀਮਤ ਤੇ ਮਿਲੇਗਾ, ਤਾਂ ਤਾਂ ਉਹ ਪਿੰਡਾਂ ਵੱਲ ਨੂੰ ਵੀ ਰੁੱਖ ਕਰਨਗੇ।
ਜੀ, ਆਪਾਂ ਜਿੱਥੇ ਬੈਠੇ ਆ, ਜਿਹੜੇ ਇਲਾਕੇ 'ਚ ਆਪਾਂ ਬੈਠੇ ਆ, ਇੱਥੇ ਸਾਡੇ ਬਹੁਤ ਸਾਰੇ ਪਰਿਵਾਰ, ਸਾਡੇ ਆਂਢੀ ਗੁਆਂਢੀ ਜਿਹੜੇ ਆ ਦਿੱਲੀਓਂ ਨਿਕਲ ਕੇ ਆਏ ਆ, ਔਰ ਉੱਥੇ ਉਹਨਾਂ ਦੇ ਗਲੀਆਂ ਦੇ ਵਿੱਚ ਜਿੱਥੇ ਕਾਰ ਵੀ ਨਹੀਂ ਸੀ ਜਾਂਦੀ ਉੱਥੋਂ ਨਿਕਲ ਕੇ ਆਏ ਆ ਤੇ ਇੱਥੇ ਉਹਨਾਂ ਨੇ ਤਿੰਨ ਤਿੰਨ ਸੌ ਪੰਜ ਪੰਜ ਸੌ ਗਜ ਦੇ ਘਰ ਪਾ ਲਏ। ਚਲੋ ਹਰ ਬੰਦੇ ਨੂੰ ਹੱਕ ਆ, ਜੇ Panjabi ਕੋਈ Punjab ਮੁੜਦਾ ਆ ਅਸੀਂ ਤਾਂ ਉਹਦਾ ਸਵਾਗਤ ਵੀ ਕਰਦੇ ਆ, ਪਰ ਉਹਦੀ ਦੂਜੀ ਰਿਐਲਿਟੀ ਇਹ ਹੈ ਵੀ ਜਿਹੜੀਆਂ ਇੱਥੇ ਪਹਿਲਾਂ ਪਲੈਨਿੰਗ ਹੋਈ ਹੈ ਉਹਦੇ ਵਿੱਚ ਤਾਂ ਲੁਧਿਆਣਾ ਖਾਲੀ ਪਿਆ। ਹੁਣ ਆ ਜਿਹੜੇ ਏਰੀਏ 'ਚ ਆਪਾਂ ਬੈਠੇ ਆ ਇਹਦੇ ਪਿੱਛੇ ਹਜ਼ਾਰ ਏਕੜ ਖਾਲੀ ਪਿਆ। ਇਦਾਂ ਹੀ ਸਾਰੇ ਲੁਧਿਆਣੇ ਸੜਕਾਂ ਤੇ ਤਾਂ ਜ਼ਰੂਰ ਸਰਮਾਏਦਾਰ ਨੇ ਪਲਾਟ ਰੱਖ ਲਏ, ਪਰ ਮਗਰਲੀ ਜ਼ਮੀਨ ਜਿਹੜੀ ਆ ਬਹੁਤ ਜਗ੍ਹਾ ਜਿਹੜੀ ਆ ਖਾਲੀ ਪਈ ਹੈ, ਜਾਂ ਬਹੁਤ ਜਗ੍ਹਾ ਜ਼ਮੀਨ ਸਸਤੀ ਇੰਡਸਟਰੀਅਲ ਪਲਾਟ ਲੈ ਕੇ ਪ੍ਰਾਈਵੇਟ ਪਲੇਅਰਾਂ ਨੇ ਉਹਦਾ ਸੀ ਐਲ ਯੂ ਕਰਾ ਲਿਆ ਤੇ ਹੁਣ ਉੱਥੇ ਫਲੈਟ ਬਣਾ ਕੇ ਜਿਹੜਾ ਵੇਚਦੇ ਪਏ ਆ।